ਕਿੰਨੇ ਕੁ ਤੁਹਾਡੇ ਕੋਲ ਇਹੋ ਜਿਹੇ ਕੇਸ ਹੈਗੇ ਆ ਸਦੀਕ ਸਾਹਿਬ, ਜਿਨ੍ਹਾਂ ਨੇ ਕਿਹਾ ਹੋਵੇ ਵੀ ਮੁਹੰਮਦ ਸਦੀਕ ਕਰਾਉਣਾ, ਜੇ ਡੇਟ ਹੈਗੀ ਹੈ ਤਾਂ ਵਿਆਹ ਕਰਾਵਾਂਗੇ, ਨਹੀਂ ਤਾਂ ਫਿਰ ਗਾਂਹ ਕਰਾਂਗੇ ਪ੍ਰੋਗਰਾਮ?
ਬਹੁਤ। ਸੋਢੀ ਸਾਹਿਬ, ਜਦੋਂ ਚੜ੍ਹਤ ਹੋਈ ਹੈ ਨਾ, ਫਿਰ ਉਦੋਂ ਪਰਮਾਤਮਾ ਹੀ ਜਾਣਦਾ ਵੀ ਲੋਕ ਕਿਵੇਂ ਦਿਨ ਬਦਲ ਲੈਂਦੇ ਸੀਗੇ, ਡੇਟਾਂ ਬਦਲ ਲੈਂਦੇ ਸੀਗੇ, ਹੈ ਜੀ। ਪਰ ਬੜੀ ਮਿਹਰਬਾਨੀ ਸੀ ਪਰਮਾਤਮਾ ਦੀ। ਦੇਖੋ, ਨਾ ਤਾਂ ਕਦੇ ਕੋਈ ਪ੍ਰੋਗਰਾਮ ਛੱਡਿਆ ਵੀ ਯਾਰ ਆਹ ਵੱਧ ਪੈਸੇ ਦਿੰਦਾ, ਆਹ ਘੱਟ ਨਹੀਂ ਕਰ ਲੂ, ਇਹੋ ਜਿਹਾ ਕਦੇ।
ਇੱਕ ਦਿਨ ਚ ਕਿੰਨੇ ਅਖਾੜੇ ਲਾਏ ਜੀ?
ਚਾਰ।
ਅੱਛਾ, ਇਹ ਕਦੋਂ ਦੀ ਗੱਲ ਹੈ ਜੀ?
ਇਹ ਤਾਂ ਉਦੋਂ ਜਦੋਂ ਚੱਲਦਾ ਸੀ ਕੰਮ।
ਅੱਛਾ ਜੀ।
ਬਿਲਕੁਲ। ਤਿੰਨ ਤਾਂ ਆਮ ਲਾਏ ਨੇ।
ਅੱਛਾ।
ਦੋ ਵਾਰੀ ਚਾਰ ਚਾਰ ਵੀ ਲਾਏ ਨੇ। ਤਿੰਨ ਆਮ ਲਾਏ ਨੇ, ਦੋ ਤਾਂ ਹੁੰਦੇ ਸੀਗੇ। ਮੇਰੇ 28 ਦਿਨਾਂ 'ਚ, ਫਰਵਰੀ ਦੇ ਮਹੀਨੇ 'ਚ 65 ਪ੍ਰੋਗਰਾਮ ਲੱਗੇ ਨੇ।
ਵਾਹ। ਸਦੀਕ ਸਾਹਿਬ, ਹੁਣ ਤਾਂ ਮੋਬਾਈਲ ਆ ਗਿਆ।
ਪੈਸੇ ਬਹੁਤ ਥੋੜੇ ਹੁੰਦੇ ਸੀਗੇ।
ਹਾਂਜੀ।
ਇੱਕ ਉਦੋਂ ਬੜੀ ਬੜੀ, ਤੁਹਾਨੂੰ ਇਸ ਗੱਲ ਦਾ ਪਤਾ ਨਹੀਂ ਹੋਣਾ, ਉਦੋਂ ਜਿਹੜੇ ਪੈਸੇ ਉੱਪਰੋਂ ਬਣਦੇ ਸੀ ਨਾ, ਜਿਹਨੂੰ ਅਸੀਂ ਸਟੇਜ ਮਨੀ ਕਹਿੰਦੇ, ਉਹ ਘਰ ਵਾਲਿਆਂ ਦੀ ਹੁੰਦੀ ਸੀਗੀ।
ਹਾਂਜੀ। ਅੱਛਾ ਜੀ।
ਹਾਂ।
ਮੈਨੂੰ ਨਹੀਂ ਇਸ ਗੱਲ ਦਾ ਪਤਾ।
ਨਾ ਜੀ ਨਾ, ਤਾਂ ਅੱਜ ਦੀ ਜਨਰੇਸ਼ਨ ਪਤਾ ਨਹੀਂ ਹੈ, ਇਹ 92 ਤੋਂ ਬਾਅਦ ਹੋਇਆ ਸਾਰਾ ਕੁਝ।
ਅੱਛਾ ਜੀ।
ਹਾਂ।
ਵੀ ਉਹ ਘਰ ਵਾਲੇ ਰੱਖ ਲੈਂਦੇ ਸੀ?
ਉਹ ਘਰ ਵਾਲੇ ਰੱਖਦੇ ਸੀਗੇ। ਸਾਨੂੰ ਉਹਨਾਂ ਨੇ 300-400 ਰੁਪਈਆ ਦੇ ਦੇਣਾ।
ਅੱਛਾ ਜੀ।
ਹਾਂਜੀ, 800-900 ਰੁਪਈਆ ਬਣਨਾ, ਉਹਦੀ ਉਹਨਾਂ ਨਾਲ ਦਾਰੂ ਚੱਲ ਜਾਂਦੀ ਸੀਗੀ। ਉਹ ਸਾਨੂੰ ਨਾ ਇਹ ਸਮਝ ਕੇ ਨਾ ਵੀ ਮੈਂ ਮੁਨਾਫੇ ਵਾਲੀ ਚੀਜ਼ ਹੈ, ਇਹਨਾਂ ਨੂੰ ਬੁਲਾਓ।
ਬਿਲਕੁਲ ਠੀਕ ਹੈ।